ਜਿੱਥੇ ਮੰਤਰੀ ਜੀ ਖੜੇ ਆ, ਉੱਥੇ ਤਾਂ ਪੁਲਿਸ ਵਾਲਿਆਂ ਨੇ ਟਾਟ ਵਿਛਾਏ, ਇੱਥੇ ਤਾਂ ਟਾਟ ਨਹੀਂ ਵਿਛਾਏ ਸਾਡੇ ਲਈ।
ਠੰਡ ਲੱਗਦੀ ਹੈ?
ਹਾਂਜੀ।
ਜਾਂ ਤੂੰ ਹੀ ਬੋਲ, ਤੂੰ ਹੀ ਬੋਲ ਭਾਈ ਯਾਰ।
ਨਹੀਂ, ਠੰਡ ਹੈਗੀ ਹੈ ਫਿਰ, ਠੰਡ ਜੇ ਤਾਂ ਠੰਡ ਹੈਗੀ ਹੈ।
ਠੰਡ ਹੈਗੀ ਤਾਂ ਫਿਰ।
ਜਿੱਥੇ ਮੰਤਰੀ ਖੜਾ ਸੀ ਉੱਥੇ ਸਾਰੇ ਟਾਟ ਵਿਛੇ ਜੇ, ਜਿੱਥੇ ਅਸੀਂ ਬੈਠੇ ਉੱਥੇ ਟਾਟ ਨਹੀਂ ਵਿਛੇ ਸਾਡੇ।
ਜਿੱਥੇ ਛੱਬੀ ਜਨਵਰੀ ਦੇ ਮੌਕੇ ਸਾਰੇ ਦੇਸ਼ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਮੋਗਾ ਦੀ ਇਹ ਗੱਲ ਹੈ ਜਿੱਥੇ ਗਣਤੰਤਰ ਦਿਵਸ ਪੂਰੇ ਜ਼ਿਲ੍ਹਾ ਪੱਧਰ ਤੇ ਮਨਾਇਆ ਜਾ ਰਿਹਾ ਸੀ ਤੇ ਉੱਥੇ ਸਕੂਲੀ ਬੱਚਿਆਂ ਨੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਸੀ, ਪਰ ਉਹਨਾਂ ਨੂੰ ਕਈ ਘੰਟੇ ਇੱਕ ਮੰਤਰੀ ਦੀ ਵੇਟ ਕਰਦਿਆਂ ਹੋਇਆਂ ਦੇਖਿਆ ਗਿਆ। ਉਹਨਾਂ ਨੂੰ ਇੱਕ ਫਰਸ਼ ਤੇ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਭੁੰਜੇ ਬੈਠਣਾ ਪਿਆ, ਕਾਫੀ ਲੰਮੇ ਸਮੇਂ ਤੱਕ ਉਡੀਕ ਕਰਨੀ ਪਈ। ਜਿੱਥੇ ਮੰਤਰੀ ਦੇ ਪਹੁੰਚਦਿਆਂ ਹੀ ਟਾਟ ਵਿਛਾ ਦਿੱਤੇ ਜਾਂਦੇ ਨੇ, ਉੱਥੇ ਉਹ ਸਕੂਲੀ ਮਾਸੂਮ ਬੱਚੇ ਜਿਨ੍ਹਾਂ ਨੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਸੀ, ਉਹਨਾਂ ਨੂੰ ਹੇਠਾਂ ਭੁੰਜੇ ਬਿਠਾਇਆ ਗਿਆ ਇੰਨੀ ਕੜਾਕੇ ਦੀ ਠੰਡ ਦੇ ਵਿੱਚ।
ਕੀ ਪ੍ਰੋਗਰਾਮ ਇੱਥੇ ਪੁੱਤ?
ਹਾਂਜੀ।
ਕੀ ਪ੍ਰੋਗਰਾਮ ਇੱਥੇ?
ਇੱਥੇ ਉਹ ਛੱਬੀ ਜਨਵਰੀ ਦਾ ਪ੍ਰੋਗਰਾਮ ਆ।
ਤੇ ਅਹ, ਤੇ ਭੁੰਜੇ ਬੈਠੇ ਕੋਈ ਟਾਟ ਵਗੈਰਾ ਦਾ ਪ੍ਰਬੰਧ ਨਹੀਂ ਕੀਤਾ?
ਇਹਨਾਂ ਨੂੰ ਮੈਟ ਵਿਛਾਉਣੇ ਚਾਹੀਦੇ ਸੀ ਵੈਸੇ।
ਠੰਡ ਲੱਗਦੀ ਹੈ?
ਹਾਂਜੀ।
ਕਿੰਨੀ ਕੁ ਠੰਡ ਆ?
ਵਾਹਵਾ। ਜਿੱਥੇ ਮੰਤਰੀ ਜੀ ਖੜੇ ਆ, ਉੱਥੇ ਤਾਂ ਪੁਲਿਸ ਵਾਲਿਆਂ ਨੇ ਟਾਟ ਵਿਛਾਏ, ਇੱਥੇ ਤਾਂ ਟਾਟ ਨਹੀਂ ਵਿਛਾਏ ਸਾਡੇ ਲਈ।
ਅੱਛਾ, ਤੇ ਠੰਡ ਲੱਗਦੀ ਹੈ ਪੂਰੀ?
ਹਾਂਜੀ।
ਬਹੁਤ ਜ਼ਿਆਦਾ ਆ ਜੀ।
ਬੈਠਣ ਲਈ ਪ੍ਰਬੰਧ ਕੀ ਕੀਤਾ ਤੁਹਾਡੇ ਲਈ?
ਕੁਛ ਨਹੀਂ ਕੀਤਾ, ਥੱਲੇ ਬੈਠੇ ਆ ਜੀ।
ਵਰਦੀ ਵੀ ਲਿਪਟ ਰਹੀ ਪੂਰੀ?
ਹਾਂਜੀ।
ਕੀ ਹੋਣਾ ਚਾਹੀਦਾ ਸੀਗਾ ਤੁਹਾਡੇ ਲਈ?
ਇਹ ਥੱਲੇ ਟਾਟ ਵਿਛਾਉਣੀ ਚਾਹੀਦੀ।
ਠੰਡ ਕਿੰਨੀ ਕੁ?
ਠੰਡ ਬਾਲੀ ਬਸ। ਜਿੱਥੇ ਮੰਤਰੀ ਖੜਾ ਸੀ ਉੱਥੇ ਸਾਰੇ ਟਾਟ ਵਿਛੇ ਜੇ, ਜਿੱਥੇ ਅਸੀਂ ਬੈਠੇ ਉੱਥੇ ਟਾਟ ਨਹੀਂ ਵਿਛੇ ਸਾਡੇ।
ਕੀ ਮੰਗ ਕਰਦੇ ਆ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ?
ਵਧੀਆ ਹੋਣਾ ਚਾਹੀਦਾ ਸੀ ਨਾਲ ਸਾਨੂੰ ਟਾਟ ਵਿਛਾਉਣੇ ਚਾਹੀਦੇ ਸੀਗੇ।
ਹੁਣ ਠੰਡ ਲੱਗ ਰਹੀ ਪੂਰੀ?
ਹਾਂਜੀ।
ਕਿੱਥੇ ਆਏ ਹੋ ਅੱਜ?
ਅੱਜ ਅਸੀਂ ਮੰਡੀ 'ਚ ਆਏ ਆ ਇੱਥੇ ਹਨਾ।
ਕੀ ਪ੍ਰੋਗਰਾਮ ਹੈ ਇੱਥੇ?
ਇੱਥੇ ਛੱਬੀ ਜਨਵਰੀ ਦਾ ਪ੍ਰੋਗਰਾਮ ਆ।
ਟਾਟ ਵਿਛੇ ਥੱਲੇ ਤੁਹਾਡੇ ਟਾਟ ਹੈਗੀ? ਟਾਟ ਵਿਛਾਏ ਥੱਲੇ? ਠੰਡ ਕਿੰਨੀ ਆ? ਜਾਂ ਤੂੰ ਹੀ ਬੋਲ, ਤੂੰ ਹੀ ਬੋਲ ਭਾਈ ਯਾਰ।
ਨਹੀਂ।
ਤੂੰ ਕੀ ਨਾਮ ਤੁਹਾਡਾ?
ਤੁਹਾਨੂੰ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ।
ਤੁਹਾਡਾ ਕੀ ਨਾਮ ਆ?
ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ।
ਠੰਡ ਕਿੰਨੀ ਆ? ਟਾਟ ਨਹੀਂ ਵਿਛੇ ਥੱਲੇ?
ਤੁਹਾਨੂੰ ਵੀ ਪਤਾ ਹੀ ਹੈ ਸਾਰਾ ਕੁਛ।
ਨਹੀਂ, ਬੱਚਿਆਂ ਨੂੰ ਲੈ ਕੇ ਆਏ ਤੁਸੀਂ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ, ਠੰਡ ਇੰਨੀ ਆ, ਉਲਟਾ ਤੁਸੀਂ ਬੱਚਿਆਂ ਨੂੰ ਰੋਕ ਰਹੇ ਹੋ ਬੋਲਣ ਤੋਂ।
ਸਰ, ਬੋਲਣ ਨਹੀਂ ਰੋਕ ਰਹੇ ਹਾਂ ਅਸੀਂ ਤਾਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਠੰਡ ਹੈਗੀ ਹੈ ਫਿਰ, ਠੰਡ ਜੇ ਤਾਂ ਠੰਡ ਹੈਗੀ ਹੈ।
ਠੰਡ ਹੈਗੀ ਤੇ ਫਿਰ ਬੱਚਿਆਂ ਵਾਸਤੇ ਟਾਟ
ਕਿਉਂ ਨਹੀਂ ਕਰਨਾ?
ਨਹੀਂ, ਬੱਚੇ ਉਹਦੇ ਬੱਚੇ ਕੋਈ ਨਹੀਂ, ਬੱਚੇ ਠੀਕ ਹੈਗੇ ਬੱਚੇ ਠੀਕ ਹੈ, ਬੱਚਿਆਂ ਨੂੰ ਠੰਡ
ਤੁਸੀਂ ਟੋਪੀ ਲਾ ਕੇ ਕੋਟ ਲਾ ਲਓ ਉੱਥੇ, ਬੂਟ ਲਾਓ ਉੱਥੇ।
ਲਾਓ ਬੂਟ।
ਠੀਕ ਹੈ।
ਬੂਟ ਲਾਓ, ਟੋਪੀ ਲਾਓ।
ਠੀਕ ਹੈ। ਨਹੀਂ, ਤੁਹਾਨੂੰ ਵੀ ਪਤਾ ਲੱਗ ਰਿਹਾ ਠੰਡ ਤਾਂ ਹੈ ਹੀ ਹੈ।
ਹੋਈ ਪਤਾ ਇੰਤਜ਼ਾਮ ਕਰ।
ਠੰਡ ਤਾਂ ਹੈ ਹੀ ਹੈ।
ਸੋ ਮੌਸਮ ਬਹੁਤ ਠੰਡਾ ਹੈ, ਛੱਬੀ ਜਨਵਰੀ ਦੇਸ਼ ਮਨਾਇਆ ਜਾ ਰਿਹਾ ਹੈ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਮੈਸੇਜ ਆਇਆ ਹੈ ਕਿ ਜਿਹੜੇ ਵੀ ਆਪਾਂ ਇੱਧਰ ਉੱਧਰ ਘੁੰਮ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜ਼ਿਲ੍ਹਾ ਪੱਧਰੀ ਸਮਾਗਮ ਹੈ, ਆਪਾਂ ਉਹਦੇ ਵਿੱਚ ਬੜੇ ਅਨੁਸ਼ਾਸਨ ਦੇ ਨਾਲ, ਇਕਾਗਰਤਾ ਦੇ ਨਾਲ ਬੈਠੀਏ ਤਾਂ ਜੋ ਇੱਕ ਚੰਗਾ ਸੁਨੇਹਾ ਲੈ ਕੇ ਜਾਣ ਸਾਡੇ ਮਾਨਯੋਗ ਮੁੱਖ ਮਹਿਮਾਨ ਜੀ, ਕਿ ਮੋਗਾ ਦੇ ਵਿੱਚ ਗਣਤੰਤਰਤਾ ਦਿਵਸ ਸਮਾਗਮ ਹੋਇਆ ਸੀ ਤੇ ਉਹ ਬਹੁਤ ਹੀ ਅਨੁਸ਼ਾਸਨ ਤੇ ਵਧੀਆ ਤਰੀਕੇ ਨਾਲ ਨੇਪਰੇ ਚਾੜਿਆ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਪਚੱਤਰਵੇਂ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਬਾਕੀ ਅੱਜ ਇਹ ਇੱਕ ਚੀਜ਼ ਬਹੁਤ ਮੈਨੂੰ ਮਹਿਸੂਸ ਹੋਈ ਹੈ ਕਿ ਜਿੱਥੇ ਅਸੀਂ ਸਾਰੇ ਵੀ ਆਈ ਪੀ ਤੇ ਸਾਰੇ ਜਿਹੜੇ ਲੋਕ ਹੈ, ਅਸੀਂ ਟੈਂਟ ਦੇ ਥੱਲੇ ਬੈਠੇ ਆ, ਕੁਰਸੀਆਂ ਉੱਪਰ ਬੈਠੇ ਆ, ਉਸ ਦੇ ਨਾਲ ਨਾਲ ਇੱਕ ਇਹ ਵੀ ਚੀਜ਼ ਮਹਿਸੂਸ ਹੁੰਦੀ ਹੈ ਕਿ ਸਾਡੇ ਜਿਹੜੇ ਬੱਚੇ ਹੈ, ਜਿਹੜੇ ਝਾਂਕੀਆਂ ਦੇ ਜਾਂ ਸਕੂਲਾਂ ਦੇ ਬੱਚੇ ਹੈ, ਉਹਨਾਂ ਨੂੰ ਮੈਂ ਇਹ ਦੇਖਿਆ ਕਿ ਉਹਨਾਂ ਨੂੰ ਬਿਲਕੁਲ ਹੀ ਸੜਕ ਦੇ ਉੱਪਰ ਬਿਠਾਇਆ ਗਿਆ ਹੈ।
ਸੋ ਮੇਰੇ ਮੀਡੀਆ ਵਾਲੇ ਦੋਸਤਾਂ ਨੂੰ ਵੀ ਬੇਨਤੀ ਹੈ ਕਿ ਜਿਹੜੀਆਂ ਇਹ ਤੁਹਾਡੀਆਂ ਝਾਂਕੀਆਂ ਨੇ, ਇਹਨਾਂ ਨੂੰ ਪ੍ਰੋਪਰ ਕਵਰ ਕੀਤਾ ਜਾਵੇ। ਕੋਸ਼ਿਸ਼ ਕੀਤੀ ਜਾਵੇ ਕਿ ਜਦੋਂ ਝਾਂਕੀਆਂ ਗੁਜ਼ਰਨਗੀਆਂ ਤਾਂ ਆਪਾਂ ਰਸਤੇ ਦੇ ਵਿੱਚ ਨਾ ਆਈਏ, ਇਹਨਾਂ ਤੋਂ ਲੈ ਕੇ ਫੋਟੋ ਵਗੈਰਾ ਲੈ ਲਈਏ।
ਉਹਨਾਂ ਦੇ ਸਾਰੇ ਅਸੀਂ ਪੈਦਲ ਰਸਤੇ ਦੇ ਉੱਪਰ ਤਾਂ ਅਸੀਂ ਟੈਂਟ ਵਿਛਾਏ ਹੈ ਜਾਂ ਅਸੀਂ ਮੈਟ ਵਿਛਾਏ ਹੈ।
ਸੋ ਜਿਵੇਂ ਸਾਡੇ ਮਾਨਯੋਗ ਮੁੱਖ ਮੁੱਖ ਮਹਿਮਾਨ ਜੀ ਨੇ ਆਪਣੇ ਸੰਦੇਸ਼ ਦੇ ਵਿੱਚ ਦੱਸਿਆ ਕਿ ਕਿਵੇਂ ਪੰਜਾਬ ਸਰਕਾਰ ਵੱਲੋਂ ਮੁੜ ਇੱਕ ਵਾਰ ਫਿਰ ਉਹੀ ਮਾਹੌਲ ਸਿਰਜਣ ਦੀ ਇੱਕ ਕਵਾਇਦ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਹਰੇਕ ਪੰਜਾਬ ਵਾਸੀ ਇੱਕ ਸੋਹਣੇ ਮਾਹੌਲ ਦੇ ਵਿੱਚ ਜਿੱਥੇ ਜੀ ਸਕੇਗਾ, ਉਹਦੇ ਨਾਲ ਹੀ ਉਹਨੂੰ ਕਿਵੇਂ ਆਰਥਿਕ, ਸਮਾਜਿਕ ਅਤੇ ਹੋਰ ਵਰਗਾਂ ਦੇ ਵਿੱਚ ਉੱਪਰ ਚੱਕਣਾ, ਉਹਦੇ ਵਾਸਤੇ ਉਪਰਾਲੇ ਕੀਤੇ ਜਾਣਗੇ।
ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਅੱਜ ਗਣਤੰਤਰ ਦਿਵਸ ਦੇ ਉੱਪਰ ਸਾਡੇ ਜਿਹੜੇ ਅਧਿਕਾਰੀਆਂ ਨੂੰ ਇਸ ਗੱਲ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ ਕਿ ਕਮ ਸੇ ਕਮ ਬੱਚੇ ਜਿਹੜੇ ਹੈ ਉਹ ਸੜਕ ਦੇ ਉੱਪਰ ਨਾ ਬੈਠਣ, ਉਹਨਾਂ ਦੇ ਲਈ ਵੀ ਟੈਂਟਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈਗਾ ਸਭ ਤੋਂ ਠੰਡਾ ਦਿਨ ਹੈ। ਇੰਨੀ ਫੌਗ ਕਦੇ ਵੀ ਅਸੀਂ ਛੱਬੀ ਜਨਵਰੀ ਨੂੰ ਅੱਗੇ ਨਹੀਂ ਦੇਖੀ। ਸੋ ਮੇਰੀ ਇਹ ਰਿਕੁਐਸਟ ਹੈ ਕਿ ਬੱਚਿਆਂ ਨੂੰ ਵੀ ਪੂਰਾ ਜਿਹੜਾ ਉਹਨਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ।
ਸੋ ਵੱਖ-ਵੱਖ ਵਿਭਾਗਾਂ ਵੱਲੋਂ ਪਿਛਲੇ ਸਮੇਂ ਦੌਰਾਨ, ਪਿਛਲੇ ਡੇਢ ਦੋ ਸਾਲਾਂ ਦੇ ਦੌਰਾਨ ਬਹੁਤ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ, ਉਹਨਾਂ ਸਕੀਮਾਂ ਨੂੰ ਲਾਗੂ ਕੀਤਾ ਗਿਆ।
ਇਸ ਦੇ ਨਾਲ ਜਿਹੜਾ ਹੈਗਾ ਕਿ ਬਹੁਤ ਇੱਕ ਗਲਤ ਅਸਰ ਪੈਂਦਾ ਹੈ ਕਿ ਗਣਤੰਤਰ ਦਿਵਸ ਦੇ ਮੌਕੇ ਦੇ ਉੱਪਰ ਸਾਡੇ ਬੱਚੇ ਜਿਹੜੇ ਹੈ, ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ, ਅੱਗੇ ਵਧਣਾ, ਉਹ ਜ਼ਮੀਨ 'ਤੇ ਬੈਠਣ ਔਰ ਸਰਦੀ ਦੇ ਨਾਲ ਫਿਰ ਉਹ ਬਿਮਾਰ ਹੋਣ।
ਸੋ ਉਹਨਾਂ ਸਕੀਮਾਂ ਦੇ ਵੱਖ-ਵੱਖ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦੇ ਵੀ ਹੋ ਰਹੇ ਨੇ। ਸੋ ਉਹਨਾਂ